ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਅਸੀਂ ਜੋ ਕੁਐਸਚਨ ਤੁਹਾਡੇ ਲਈ ਲੈ ਕੇ ਹਾਜ਼ਰ ਹਾਂਗੇ, ਵੈਰੀ ਇੰਪੋਰਟੈਂਟ ਕੁਐਸਚਨ ਨੇ ਇਹ, ਤੇ ਇਹ ਕੁਐਸਚਨ ਨੇ ਜਿਹੜੇ ਤੁਹਾਨੂੰ ਹਰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਵੇਂ PSTET, ETT, master cadre, DSSSB, ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਕੁਐਸਚਨ, 2, 4, 10 ਕੁਐਸਚਨ ਤੁਹਾਨੂੰ ਇਹਨਾਂ ਦੇ ਵਿੱਚੋਂ, ਜਿਹੜੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੈਗੀ, ਇਹਨਾਂ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲਣਗੇ। ਇਹ ਕੁਐਸਚਨ ਨੇ ਜਿਹੜੇ MCQ question ਨਾ ਹੋ ਕੇ ਇਹ ਕੁਐਸਚਨ ਨੇ ਜਿਹੜੇ ਤੁਹਾਨੂੰ ਸਿੱਧੇ ਹੀ ਪ੍ਰੋਵਾਈਡ ਕੀਤੇ ਗਏ ਨੇ, ਕਿਉਂਕਿ ਇਹਨਾਂ ਨਾਲ ਤੁਹਾਡਾ ਜਿਹੜਾ ਸਮਾਂ ਗਾ ਉਹ ਬਚੂਗਾ। ਜੇ ਤੁਹਾਨੂੰ MCQ ਕਲਾਸਾਂ ਦੇ ਵਿੱਚ ਜਿਵੇਂ ਚਾਰ ਚਾਰ ਆਪਸ਼ਨ ਦਿੱਤੀਆਂ ਜਾਣਗੀਆਂ ਤੁਹਾਨੂੰ, ਉਹਦੇ ਨਾਲ ਕੀ ਹੈਗਾ, ਤੁਹਾਡਾ ਜਿਹੜਾ ਹੈਗਾ ਟਾਈਮ ਹੈਗਾ ਉਹ ਖਰਾਬ ਹੋਊਗਾ, ਅਤੇ ਜਿਹੜੀਆਂ ਚਾਰ ਆਪਸ਼ਨਾਂ ਦੇ ਨਾਲ ਕੀ ਹੈਗਾ, ਉਹ ਇੱਕ ਇੱਕ ਘੰਟੇ ਦੀ ਵੀਡੀਓ ਬਣ ਜਾਂਦੀ ਹੈ, ਜਿਹਦੇ ਨਾਲ ਥੋੜ੍ਹੀ ਜਿਹੀ ਪੜ੍ਹਨ ਦੇ ਵਿੱਚ ਵੀ ਤੁਹਾਨੂੰ ਮੁਸ਼ਕਲ ਆਉਂਦੀ ਹੈਗੀ। ਇਹ ਕੁਐਸਚਨ ਨੇ ਜਿਹੜੇ ਤੁਹਾਨੂੰ ਤੁਹਾਡੇ ਟਾਈਮ ਨੂੰ ਜਿਹੜੇ ਆ ਇਹ ਧਿਆਨ ਵਿੱਚ ਰੱਖਦੇ ਹੋਏ ਸਿੱਧੇ ਕੁਐਸਚਨ ਨੇ ਜਿਹੜੇ ਇਹ ਕਰਾਏ ਜਾਂਦੇ ਆ। ਮੈਂ ਇਹਨਾਂ ਦੇ ਚਾਰ ਆਪਸ਼ਨਾਂ ਵੀ ਬਣਾ ਸਕਦੀ ਸੀ, ਪਰ ਚਾਰ ਆਪਸ਼ਨਾਂ ਨਾਲ ਮੈਨੂੰ ਲੱਗਿਆ ਵੀ ਇਹ ਤੁਹਾਨੂੰ ਸਿੱਧੇ ਹੀ ਇਹਨਾਂ ਦੇ ਆਨਸਰ ਦਿੱਤੇ ਜਾਣ ਤਾਂ ਤੁਹਾਨੂੰ ਜ਼ਿਆਦਾ ਇਹ ਵਧੀਆ ਰਹਿਣਗੇ। ਆਓ ਸਾਰੇ ਆਪਾਂ 400 ਤੀਜੀ ਸੀਰੀਜ਼ ਤੋਂ ਸ਼ੁਰੂ ਕਰ ਦਿਆਂਗੇ। ਇਹ ਪੰਜਾਬ ਦੇ ਕਵੀ ਚਾਰ ਪ੍ਰਮੁੱਖ ਕਹਾਣੀਕਾਰਾਂ ਦੇ ਨਾਮ: ਕਰਤਾਰ ਸਿੰਘ ਦੁੱਗਲ ਪ੍ਰਿੰਸੀਪਲ, ਕੁਲਵੰਤ ਸਿੰਘ, ਬਿਰਕ ਸਿੰਘ, ਸੰਤੋਖ ਸਿੰਘ ਧੀਰ, ਵਰਿਆਮ ਸੰਧੂ, ਪ੍ਰੇਮ ਪ੍ਰਕਾਸ਼ ਪ੍ਰੇਮ ਗੋਰਖ, ਕਿਰਪਾਲ ਸਿੰਘ ਕਜ਼ਾਕ, ਬਲਦੇਵ ਸਿੰਘ। ਇਹ ਸਾਡੇ ਕਹਾਣੀਕਾਰ ਨੇ ਪ੍ਰਸਿੱਧ। ਤੇ ਅਗਲਾ ਸਾਡਾ ਕੁਐਸਚਨ ਹੈਗਾ, ਪੰਜਾਬ ਦੀਆਂ ਦੋ ਇਸਤਰੀ ਕਹਾਣੀਕਾਰਾਂ ਦੇ ਨਾਮ ਲਿਖੋ। ਦਲੀਪ ਕੌਰ ਟਿਵਾਣਾ, ਅਜੀਤ ਕੌਰ। ਦਲੀਪ ਕੌਰ ਟਿਵਾਣਾ, ਅਜੀਤ ਕੌਰ, ਇਹ ਸਾਡੇ ਕਹਾਣੀਕਾਰ ਨੇ, ਇਸਤਰੀ ਕਹਾਣੀਕਾਰ ਨੇ ਇਹ ਸਾਡੇ, ਯਾਦ ਰੱਖਣਾ। ਅੱਗੇਲਾ ਕੁਐਸਚਨ, ਪੰਜਾਬੀ ਕਹਾਣੀ ਵਿੱਚ ਲੰਮੀ ਨਿੱਕੀ ਕਹਾਣੀ ਦਾ ਉਸਤਾਦ ਕਿਸ ਕਹਾਣੀਕਾਰ ਨੂੰ ਮੰਨਿਆ ਜਾਂਦਾ ਹੈ? ਵਰਿਆਮ ਸੰਧੂ ਨੂੰ। ਲੰਬੀ ਤੇ ਨਿੱਕੀ ਕਹਾਣੀ ਦਾ ਉਸਤਾਦ ਕਿਹਨੂੰ ਮੰਨਿਆ ਜਾਂਦਾ? ਵਰਿਆਮ ਸੰਧੂ ਨੂੰ। ਅਗਲਾ ਕੁਐਸਚਨ ਹੈ, ਆਧੁਨਿਕ ਪੰਜਾਬੀ ਨਾਟਕ ਦਾ ਮੋਢੀ ਜਾਂ ਪਿਤਾਮਾ ਕੌਣ ਹੈ? ਈਸ਼ਵਰ ਚੰਦਰ ਨੰਦਾ। ਸਭ ਤੋਂ ਪਹਿਲਾਂ ਨਾਟਕ ਜਿਹੜੇ ਆ ਉਹਦਾ ਮੋਢੀ ਜਾਂ ਅਸੀਂ ਪਿਤਾਮਾ ਕਿਹਨੂੰ ਕਹਿ ਸਕਦੇ ਹਾਂ? ਈਸ਼ਵਰ ਚੰਦਰ ਨੰਦਾ ਨੂੰ। ਈਸ਼ਵਰ ਚੰਦਰ ਨੰਦਾ ਦੀ ਕਿਸ ਪੰਜਾਬੀ ਇਕਾਂਗੀ ਨਾਟਕ ਨਾਲ ਪ੍ਰਸਿੱਧੀ ਹੋਈ? ਕਿਸ ਇਕਾਂਗੀ ਨਾਲ ਪ੍ਰਸਿੱਧੀ ਹੋਈ? ਦੁਲਹਨ ਜਾਂ ਸੁਹਾਗ, ਸੁਹਾਗ ਜਾਂ ਦੁਲਹਨ। ਦੁਲਹਨ ਸੁਹਾਗ ਇਕਾਂਗੀ ਨਾਟਕ ਕਦੋਂ ਲਿਖਿਆ ਗਿਆ? 1913 ਦੇ ਵਿੱਚ ਜਿਹੜਾ ਹੈਗਾ ਇਹ ਲਿਖਿਆ ਗਿਆ। ਈਸ਼ਵਰ ਚੰਦਰ ਨੰਦਾ ਦਾ ਨਾਟਕੀ ਖੇਤਰ ਵਿੱਚ ਉਸਤਾਦ ਕੌਣ ਸੀ?
ਮਿਸਜ ਨੋਰਾ ਰਿਚਰਡ। ਇਹਨੂੰ ਇਹ TGT ਦੇ ਵਿੱਚ ਵੀ ਕੁਐਸਚਨ ਆਇਆ ਸੀਗਾ ਵੀ ਪੰਜਾਬ ਦੀ ਨੱਕੜ ਦਾਦੀ ਕਿਸ ਨੂੰ ਕਿਹਾ ਜਾਂਦਾ ਗਾ। ਆਪਸ਼ਨਾਂ ਦਿੱਤੀਆਂ ਗਈਆਂ ਸੀ ਚਾਰ: ਅੰਮ੍ਰਿਤਾ ਪ੍ਰੀਤਮ, ਨੌਰਚਿੜਾ, ਨੋਰਾ ਰਿਚਰਡ ਤੇ ਅਜੀਤ ਕੌਰ ਟਿਵਾਣਾ। ਇਹਨਾਂ ਐਵੇਂ ਆਪਸ਼ਨ ਦਿੱਤੀਆਂ ਗਈਆਂ, ਤਾਂ ਇਹਦਾ ਆਨਸਰ ਕੀ ਆਊਗਾ, ਆਉਣਾ ਸੀਗਾ ਨੋਰਾ ਰਿਚਰਡ। ਨੱਕੜ ਦਾਦੀ, ਪੰਜਾਬ ਦੀ ਨੱਕੜ ਦਾਦੀ ਕਿਹਨੂੰ ਕਿਹਾ ਜਾਂਦਾ? ਨੋਰਾ ਰਿਚਰਡ ਨੂੰ। ਅਗਲਾ ਕੁਐਸਚਨ ਹੈ, ਈਸ਼ਵਰ ਚੰਦਰ ਨੰਦਾ ਦੇ ਲਿਖੇ ਨਾਟਕਾਂ ਦੇ ਨਾਮ। ਸੁਭੱਦਰਾ, ਵਰਘਰ, ਸ਼ਾਮੂ ਸ਼ਾਹ। ਇਹ ਕੀ ਨੇ? ਈਸ਼ਵਰ ਚੰਦਰ ਨੰਦਾ ਦੇ ਲਿਖੇ ਨਾਟਕ। ਈਸ਼ਵਰ ਚੰਦਰ ਨੰਦਾ ਦੇ ਇਕਾਂਗੀ ਨਾਟਕਾਂ ਦੇ ਨਾਮ: ਝਲਕਾਰੇ, ਲਿਸ਼ਕਾਰੇ, ਚਮਕਾਰੇ। ਇਹ ਦੇਖੋ ਕਿੰਨੀ ਸੋਹਣੀ ਤੁਕ ਬਣਦੀ ਹੈ, ਝਲਕਾਰੇ, ਲਿਸ਼ਕਾਰੇ, ਚਮਕਾਰੇ। ਅੱਗੇ, ਪੰਜਾਬੀ ਦੇ ਪ੍ਰਮੁੱਖ ਨਾਟਕਕਾਰਾਂ ਦੇ ਨਾਮ ਲਿਖੋ। ਈਸ਼ਵਰ ਚੰਦਰ ਨੰਦਾ, ਡਾਕਟਰ ਹਰਚਰਨ ਸਿੰਘ, ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ, ਗੁਰਦਿਆਲ ਸਿੰਘ ਫੁੱਲ, ਸੁਰਜੀਤ ਸਿੰਘ ਸੇਠੀ, ਡਾਕਟਰ ਆਤਮਜੀਤ, ਅਜਮੇਰ ਸਿੰਘ ਔਲਖ, ਗੁਰਸ਼ਰਨ ਸਿੰਘ। ਇਹ ਸਾਡੇ ਪ੍ਰਮੁੱਖ ਨਾਟਕਕਾਰਾਂ ਦੇ ਨਾਮ ਨੇ। ਕਾਫੀ ਨਾਟਕਕਾਰਾਂ ਦੇ ਨਾਮ ਦਿੱਤੇ ਗਏ ਨੇ, ਤੁਸੀਂ ਇਹਦੇ ਵਿੱਚੋਂ ਕਿਸੇ ਦੇ ਕਰ ਸਕਦੇ ਹੋਗੇ। ਅਗਲਾ ਕੁਐਸਚਨ, ਬਲਵੰਤ ਗਾਰਗੀ ਦਾ ਪਹਿਲਾ ਨਾਟਕ ਕਿਹੜਾ ਸੀ? ਲੋਹ ਕੁੱਟ। ਪੰਜਾਬੀ ਸਾਹਿਤ ਵਿੱਚ ਕਿਹੜੇ ਦੋ ਪ੍ਰਸਿੱਧ ਕਵੀ ਜਾਂ ਕਵਿੱਤਰੀਆਂ ਨੂੰ ਪਦਮ ਸ਼੍ਰੀ ਦਾ ਸ੍ਰੇਸ਼ਟ ਸਨਮਾਨ ਮਿਲਿਆ? ਅੰਮ੍ਰਿਤਾ ਪ੍ਰੀਤਮ, ਡਾਕਟਰ ਸੁਰਜੀਤ ਪਾਤਰ। ਪੰਜਾਬੀ ਸਾਹਿਤ ਵਿੱਚ ਗਲਪ ਸਾਹਿਤ ਨਾਲ ਸੰਬੰਧਿਤ ਰੂਪਾਂ ਦੇ ਨਾਂ ਲਿਖੋ। ਨਾਵਲ ਤੇ ਕਹਾਣੀ। ਪੰਜਾਬੀ ਸਾਹਿਤ ਵਿੱਚ ਬਿਰਤਾਂਤਕ ਸਾਹਿਤ ਦੇ ਮੁੱਖ ਰੂਪ ਕਿਹੜੇ ਹਨ? ਨਾਵਲ ਤੇ ਕਹਾਣੀ। ਪੰਜਾਬੀ ਸਾਹਿਤ ਵਿੱਚ ਮਿਸ਼ਰਤ ਸਾਹਿਤ ਰੂਪ ਕਿਹੜਾ ਹੈ? ਮਿਸ਼ਰਤ ਸਾਹਿਤ ਰੂਪ ਕਿਹੜਾ ਹੈ? ਨਾਟਕ ਤੇ ਇਕਾਂਗੀ। ਅਗਲਾ, ਸਾਹਿਤ ਦਾ ਉਹ ਕਿਹੜਾ ਰੂਪ ਹੈ ਜਿਸ ਵਿੱਚ ਮੰਚ ਜ਼ਰੂਰੀ ਹੁੰਦਾ ਹੈ? ਹਾਂਜੀ, ਮੰਚ ਦੇਖੋ ਕਿਹਦੇ ਵਿੱਚ ਜ਼ਰੂਰੀ ਹੁੰਦਾ, ਮੰਚ ਤੋਂ ਬਿਨਾਂ ਜਿਹੜੀ ਹੈਗੀ ਗੱਲ ਨਹੀਂ ਬਣਦੀ। ਸਾਹਿਤ ਦਾ ਉਹ ਕਿਹੜਾ ਰੂਪ ਹੈ ਜਿਸ ਵਿੱਚ ਮੰਚ ਜ਼ਰੂਰੀ ਹੈ? ਨਾਟਕ ਤੇ ਇਕਾਂਗੀ। ਇਹਦੇ ਵਿੱਚ ਕੀ ਹੈਗਾ? ਨਾਟਕ ਤੇ ਇਕਾਂਗੀ ਦੇ ਵਿੱਚ ਮੰਚ ਹੋਣਾ ਜ਼ਰੂਰੀ ਹੈਗਾ, ਮੰਚ ਤੋਂ ਬਿਨਾਂ ਨਹੀਂ ਖੇਡੇ ਜਾਂਦੇ। ਅਗਲਾ ਸਾਡਾ ਹੈਗਾ 419ਵਾਂ ਕੁਐਸਚਨ, ਪੁਰਾਤਨ ਪੰਜਾਬੀ ਵਾਰਤਕ ਸਾਹਿਤ ਕਿਹੜੇ ਸਾਹਿਤ ਰੂਪਾਂ ਵਿੱਚ ਮਿਲਦਾ ਹੈ? ਜਨਮ ਸਾਖੀਆਂ ਵਿੱਚ, ਜਨਮ ਸਾਖੀਆਂ ਵਿੱਚ, ਗੋਸ਼ਟੀਆਂ। ਕਿਹੜੇ ਸਾਹਿਤ ਰੂਪਾਂ ਵਿੱਚ ਮਿਲਦਾ? ਸਾਖੀਆਂ ਵਿੱਚ, ਜਨਮ ਸਾਖੀਆਂ ਵਿੱਚ, ਗੋਸ਼ਟ, ਪਰਚੀਆਂ, ਰਹਿਤਨਾਮੇ, ਟੀਕਾ। ਇਹਨਾਂ ਦੇ ਵਿੱਚ ਕੀ ਹੈਗਾ? ਇਹ ਪੰਜਾਬੀ ਵਾਰਤਕ ਸਾਹਿਤ ਹੈ ਜਿਹੜਾ ਇਹ ਇਹਨਾਂ ਰੂਪਾਂ ਦੇ ਵਿੱਚ ਮਿਲਦਾ ਗਾ। ਆਧੁਨਿਕ ਪੰਜਾਬੀ ਵਾਰਤਕ ਸਾਹਿਤ ਕਿਹੜੇ ਰੂਪਾਂ ਵਿੱਚ ਮਿਲਦਾ ਹੈ?
ਪ੍ਰਾਪਤ ਹੁੰਦਾ ਹੈ ਜਾਂ ਮਿਲਦਾ ਹੈ? ਲੇਖ, ਸਫ਼ਰਨਾਮਾ, ਸੰਸਮਰਨ, ਜੀਵਨੀ, ਸਵੈ ਜੀਵਨੀ, ਲੇਖ, ਨਿਬੰਧ, ਡਾਇਰੀ। ਇਹਨਾਂ ਦੇ ਵਿੱਚ ਆਧੁਨਿਕ ਪੰਜਾਬੀ ਵਾਰਤਕ ਸਾਹਿਤ ਦਾ ਜਿਹੜਾ ਰੂਪ ਹੈਗਾ, ਉਹ ਦੇਖਣ ਨੂੰ ਪ੍ਰਾਪਤ ਹੁੰਦਾ ਗਾ। ਅਗਲਾ ਲਾਸਟ ਕੁਐਸਚਨ ਆ, ਪੁਰਾਤਨ ਪੰਜਾਬੀ ਕਵਿਤਾ ਮੁੱਖ ਰੂਪ ਵਿੱਚ ਸਾਹਿਤ ਦੇ ਕਿਹੜੇ ਰੂਪਾਂ ਵਿੱਚ ਪ੍ਰਾਪਤ ਹੁੰਦੀ ਹੈ? ਕਿੱਸੇ, ਜੰਗਨਾਮਾ, ਵਾਰ, ਸ਼ਬਦ, ਸ਼ਲੋਕ, ਛੰਦ। ਛੰਦ ਆਊ ਇੱਥੇ, ਛੱਤ ਲਿਖ ਰੱਖਿਆ ਗਿਆ ਨੇ, ਛੰਦ, ਅਸ਼ਟਪਦੀਆਂ, ਸੀਹਰਫੀਆਂ, ਦੋਹਰੇ। ਇਹਨਾਂ ਦੇ ਵਿੱਚ ਕੀ ਹੈਗਾ? ਪੁਰਾਤਨ ਪੰਜਾਬੀ ਕਵਿਤਾ ਮੁੱਖ ਰੂਪ ਵਿੱਚ ਸਾਹਿਤ ਦੇ ਇਹਨਾਂ ਰੂਪਾਂ ਵਿੱਚ ਦੇਖਣ ਨੂੰ ਮਿਲਦੀ ਹੈ। ਹਾਂਜੀ, ਇਹ ਸਾਡੇ ਜਿਹੜੇ ਸੀਗੇ, ਇਹਨਾਂ ਨੂੰ ਧਿਆਨ ਨਾਲ ਦੇਖਣਾ, ਆਧੁਨਿਕ, ਪੁਰਾਤਨ, ਠੀਕ ਹੈ। ਇਹਨਾਂ ਦੇ ਨਾਲ ਕੀ ਹੈਗਾ, ਕਈ ਵਾਰ ਕਨਫਿਊਜ਼ ਹੋ ਜਾਂਦੇ ਹਾਂ ਅਸੀਂ ਇਹ, ਕਿਉਂਕਿ ਇੱਕੋ ਜਿਹੇ ਕੁਐਸਚਨ ਲੱਗਦੇ ਇਹ ਤਿੰਨੋਂ। ਤੇ ਇਹ ਸਾਡੇ ਕੁਐਸਚਨ ਸੀਗੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਹੈਗੀ, ਤੇ ਆਪਣੇ ਨਵੇਂ ਨਵੇਂ ਵਿਚਾਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ।